ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਲਿਖਿਆ ਹੋਇਆ ਵੀ ਕਈ ਵਾਰ ਛੋਟੀਆਂ ਗਲਤੀਆਂ, ਬਹੁਤ ਛੋਟੀਆਂ ਗਲਤੀਆਂ ਸਾਡਾ ਬਹੁਤ ਵੱਡਾ ਨੁਕਸਾਨ ਕਰ ਜਾਂਦੀਆਂ ਨੇ, ਹਨਾ, ਜ਼ਿੰਦਗੀ ਦੇ ਵਿੱਚ। ਉਹ ਕਿਹੜੀਆਂ ਗਲਤੀਆਂ ਨੇ? ਹੁੰਦੀਆਂ ਛੋਟੀਆਂ ਛੋਟੀਆਂ ਨੇ, ਪਰ ਖਾਮਿਆਜ਼ਾ ਸਾਨੂੰ ਜ਼ਿਆਦਾ ਭੁਗਤਣਾ ਪੈ ਜਾਂਦਾ ਉਹਨਾਂ ਗਲਤੀਆਂ ਦਾ। ਸੋ ਅੱਜ ਉਹਨਾਂ ਬਾਰੇ ਡਿਸਕਸ ਕਰਾਂਗੇ, ਉਹ ਕਿਹੜੀਆਂ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਛੋਟੀਆਂ ਨੇ ਪਰ ਗਲਤੀਆਂ ਨੇ, ਪਰ ਉਹਨਾਂ ਦਾ ਨੁਕਸਾਨ ਸਾਨੂੰ ਬਹੁਤ ਜ਼ਿਆਦਾ ਹੋ ਜਾਂਦਾ। ਨੰਬਰ 1 ਤੇ ਆਪਾਂ ਗੱਲ ਕਰਾਂਗੇ ਜੀ, ਸਾਡਾ ਰਿਲੇਸ਼ਨ ਜਿਹੜਾ ਹੁੰਦਾ ਹਨਾ, ਕਿਸੇ ਵੀ ਨਾਲ, ਚਾਹੇ ਸਾਡੇ ਨੇਬਰ ਨੇ, ਚਾਹੇ ਸਾਡੇ ਯਾਰ ਦੋਸਤ ਜਾਂ ਸਾਡੇ ਰਿਸ਼ਤੇਦਾਰ, ਅਸੀਂ ਕਈ ਵਾਰ ਇਮੋਸ਼ਨਲੀ ਇੰਨਾ ਕੁ ਅਟੈਚ ਹੋ ਜਾਂਦੇ ਹਾਂ ਨਾ ਵੀ ਅਸੀਂ ਆਪਣੀ ਫੈਮਿਲੀ ਬਾਰੇ ਫਿਊਚਰ ਦੇ ਵਿੱਚ ਜੋ ਵੀ ਪਲੈਨਿੰਗ ਕਰਦੇ ਹਾਂ, ਅਸੀਂ ਉਹ ਥਰਡ ਪਰਸਨ ਨਾਲ ਸ਼ੇਅਰ ਕਰ ਦਿੰਦੇ ਹਾਂ, ਹਨਾ। ਅਸੀਂ ਫਿਊਚਰ ਦੇ ਵਿੱਚ ਆਪਣੀ ਫੈਮਿਲੀ ਲਈ ਕੀ ਸੋਚ ਰਹੇ ਹਾਂ, ਅਸੀਂ ਬੱਚਿਆਂ ਲਈ ਕੀ ਸੋਚ ਰਹੇ ਹਾਂ, ਹਨਾ। ਕਾਫੀ ਕੁਝ ਪਲਾਨ ਹੁੰਦਾ, ਹਰ ਇੱਕ ਘਰ 'ਚ ਪਲਾਨ ਹੁੰਦਾ, ਹਨਾ। ਬਟ ਇਹ ਜਿਹੜਾ ਪਲੈਨਿੰਗ ਹੁੰਦੀ ਹੈ, ਇਹਨੂੰ ਨਾ ਆਪਣੀ ਫੈਮਿਲੀ ਤੱਕ ਹੀ ਸੀਮਤ ਰੱਖਿਆ ਕਰੋ, ਕਿਸੇ ਥਰਡ ਪਰਸਨ ਨਾਲ ਕਦੇ ਵੀ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਕੁਝ ਨਹੀਂ ਪਤਾ ਸਾਹਮਣੇ ਵਾਲਾ ਬੰਦਾ ਜਿਹੜਾ ਹਨਾ, ਜਿਹਨੂੰ ਅਸੀਂ ਦੱਸ ਰਹੇ ਹਾਂ ਸਭ ਗੱਲਾਂ, ਸਾਡੇ ਫਿਊਚਰ ਪਲਾਨ, ਉਹਦੇ ਦਿਲ ਵਿੱਚ ਕੀ ਆ ਸਾਡੇ ਲਈ, ਹਨਾ, ਵੀ ਨਫ਼ਰਤ ਆ ਜਾਂ ਸਾਨੂੰ ਦੇਖ ਕੇ ਉਹ ਖੁਸ਼ ਹੁੰਦਾ ਨਾ ਜਾਂ ਜੈਲਸ ਫੀਲ ਕਰਦਾ। ਸੋ ਇਹ ਚੀਜ਼ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰ ਸਕਦੀ ਹੈ। ਇਸ ਲਈ ਜਿਹੜੀ ਪਲੈਨਿੰਗ ਹੁੰਦੀ ਆ, ਘਰ ਦੇ ਵਿੱਚ ਹੀ ਕਰ ਲੈਣੀ ਚਾਹੀਦੀ ਹੈ ਜੋ ਵੀ ਹੈ, ਕਿਸੇ ਥਰਡ ਪਰਸਨ ਨਾਲ ਸ਼ੇਅਰ ਨਾ ਕਰਿਆ ਕਰੋ ਜੀ। ਇਹ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀਗਾ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ ਸਾਡੀ ਇਨਕਮ, ਜੋ ਵੀ ਅਸੀਂ ਕਮਾਉਂਦੇ ਹਾਂ, ਚਾਹੇ ਥੋੜਾ ਚਾਹੇ ਬਹੁਤਾ, ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ ਵੀ ਅਸੀਂ ਕਿੰਨਾ ਕਮਾਉਂਦੇ ਹਾਂ, ਸਾਡੀ ਸੇਵਿੰਗ ਕੀ ਆ, ਸਾਡੇ ਫਾਈਨੈਂਸ਼ੀਅਲੀ ਅਸੀਂ ਕਿੰਨੇ ਸਟਰੋਂਗ ਆ ਨਾ, ਇਹ ਕਦੇ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ। ਇਹ ਵੀ ਕਿਤੇ ਨਾ ਕਿਤੇ ਤੁਹਾਨੂੰ ਨੁਕਸਾਨ ਪਹੁੰਚਾ ਸਕਦੀ ਹੈ ਜੇ ਤੁਸੀਂ ਕਿਸੇ ਥਰਡ ਪਰਸਨ ਨਾਲ ਇਸ ਗੱਲ ਨੂੰ ਸ਼ੇਅਰ ਕਰਦੇ ਹੋ ਤਾਂ। ਤੇ ਨੰਬਰ 3 ਤੇ ਸਾਡੀ ਜਿਹੜੀ ਫੈਮਿਲੀ ਆ, ਸਾਡਾ ਪਰਿਵਾਰ ਹੁੰਦਾ ਹਨਾ, ਹਰ ਇੱਕ ਪਰਿਵਾਰ ਵਿੱਚ 100 ਗੱਲਾਂ ਹੁੰਦੀਆਂ ਨੇ, ਦੁੱਖ ਸੁੱਖ ਹੁੰਦੇ ਆ, ਝਗੜਾ ਵੀ ਹੁੰਦਾ ਹਨਾ, ਨੋਕ ਝੋਕ ਹੁੰਦੀ ਰਹਿੰਦੀ ਆ। ਬਟ ਅਸੀਂ ਕਈ ਵਾਰ ਇਮੋਸ਼ਨਲ ਹੋ ਕੇ ਨਾ ਕਿਸੇ ਥਰਡ ਪਰਸਨ ਨਾਲ ਉਹ ਗੱਲਾਂ ਸ਼ੇਅਰ ਕਰ ਦਿੰਦੇ ਆ ਘਰ ਦੀਆਂ, ਜੋ ਘਰ ਦਾ ਮਾਹੌਲ ਹੁੰਦਾ ਹਨਾ, ਤੇ ਸਾਹਮਣੇ ਵਾਲਾ ਬੰਦਾ ਇਸ ਚੀਜ਼ ਨੂੰ ਦੇਖ ਕੇ ਖੁਸ਼ ਹੁੰਦਾ ਜਾਂ ਹਨਾ ਦੁਖੀ ਹੁੰਦਾ, ਇਹ ਉਹਨੂੰ ਪਤਾ ਹੁੰਦਾ ਵੀ ਉਹਦੇ ਦਿਲ 'ਚ ਕੀ ਚੱਲਦਾ। ਇਸ ਲਈ ਘਰ ਦੀਆਂ ਪ੍ਰੋਬਲਮਸ ਜਿਹੜੀਆਂ ਹੁੰਦੀਆਂ, ਘਰ ਵਿੱਚ ਹੀ ਸੌਰਟ ਆਊਟ ਕਰ ਲੈਣੀਆਂ ਚਾਹੀਦੀਆਂ। ਸੋ ਇਹ ਤਿੰਨ ਛੋਟੀਆਂ ਛੋਟੀਆਂ ਗਲਤੀਆਂ ਨੇ, ਜੇ ਇਹਨਾਂ ਨੂੰ ਤੁਸੀਂ ਸੁਧਾਰ ਕਰ ਲਓਗੇ ਆਪਣੀਆਂ ਗਲਤੀਆਂ ਨੂੰ, ਤਾਂ ਤੁਸੀਂ ਬਹੁਤ ਵੱਡੇ ਨੁਕਸਾਨ ਤੋਂ ਬਚ ਸਕਦੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.